ਜ਼ਿਆਦਾਤਰ ਆਪਾਂ ਜੇ ਫਾਰਮ ਦੀ ਗੱਲ ਕਰਦੇ ਹਾਂ, ਪਾਣੀਆਂ ਦੀ ਗੱਲ ਕਰਦੇ ਹਾਂ, ਤਾਂ ਉੱਥੇ ਉਹਨਾਂ ਨੂੰ ਟੂਟੀਆਂ ਲੱਗੀਆਂ ਹੁੰਦੀਆਂ ਨੇ। ਟੂਟੀਆਂ ਦੇ ਵਿੱਚ ਪਾਣੀ ਦੀ ਵੇਸਟੇਜ ਹੁੰਦੀ ਹੈ ਜਾਂ ਪਾਣੀ ਜਿਹੜਾ ਹੈਗਾ ਜਾਂਦਾ ਹੈਗਾ, ਉਹਦੇ ਲਈ ਤੁਹਾਡਾ ਕੀ ਪ੍ਰਬੰਧ ਹੈਗਾ ਫਾਰਮ ਦੇ?
ਸਾਡੇ ਨਾ ਫਾਰਮ ਦੇ ਵਿੱਚ ਨਿੱਪਲ ਲੱਗੇ ਹੋਏ ਨੇ ਜਿੱਥੋਂ ਬਰਡ ਲੈਂਦਾ। ਪਾਣੀ ਨੂੰ ਅਸੀਂ ਪੂਰਾ ਟਰੀਟ ਕਰਕੇ ਉਹਦਾ ਜਿਹੜਾ ਪੀਐਚ ਲੈਵਲ ਹੈ, ਕੰਟੈਮੀਨੇਸ਼ਨ ਲੋਡ ਹੈ, ਉਹਨੂੰ ਟਰੀਟ ਕਰਕੇ ਹੀ ਪਾਣੀ ਮੁਰਗੀਆਂ ਨੂੰ ਦਿੱਤਾ ਜਾਂਦਾ। ਜ਼ੀਰੋ ਵੇਸਟੇਜ ਹੈਗੀ ਇਹਦੇ ਵਿੱਚ, ਕੋਈ ਪਾਣੀ ਕਿਤੇ ਖਿਲਰਦਾ ਨਹੀਂ, ਕੁਝ ਨਹੀਂ ਹੈਗਾ।
ਹੂੰ ਹੂੰ।
ਤੇ ਸਾਡਾ ਆਟੋਮੈਟਿਕ ਫਾਰਮ ਲਾਉਣ ਦਾ ਇੱਕ ਰੀਜ਼ਨ ਇਹ ਹੈ, ਸਾਡੇ ਮਤਲਬ ਕਿ ਨਾਰਥ ਦੇ ਵਿੱਚ ਜ਼ੀਰੋ ਡਿਗਰੀ ਤੋਂ ਲੈ ਕੇ ਪੰਤਾਲੀ ਡਿਗਰੀ ਤੱਕ ਟੈਂਪਰੇਚਰ ਜਾਂਦਾ ਤੇ ਜ਼ੀਰੋ ਡਿਗਰੀ ਟੈਂਪਰੇਚਰ ਦੇ ਵਿੱਚ ਬਰਡ ਇੱਕ ਪੱਲੀਆਂ ਜਿਹੀਆਂ ਲੱਗੀਆਂ ਹੁੰਦੀਆਂ ਨੇ ਸਾਈਡਾਂ ਤੇ, ਠੰਡ ਦੇ ਨਾਲ ਮਤਲਬ ਸਟ੍ਰੈਸ 'ਚ ਰਹਿੰਦਾ ਤੇ ਫੀਡ ਇਨਟੇਕ ਵੱਧ ਜਾਂਦੀ ਹੈ, ਉਹ ਆਪਣੇ ਆਪ ਨੂੰ ਐਨਰਜੀ ਜ਼ਿਆਦਾ ਲੈ ਕੇ ਮਤਲਬ ਉਹ ਕਰ ਪਾਉਂਦਾ ਹੈ।
ਜਾਂਦਾ, ਹਾਂਜੀ। ਹਾਂ ਹਾਂ ਜੀ।
ਉਧਰ ਗਰਮੀਆਂ ਦੇ ਵਿੱਚ ਬਰਡ ਦੀ ਮੋਰਟੈਲਿਟੀ, ਫੀਡ ਨਹੀਂ ਖਾਣੀ, ਤੇ ਇਸ ਕਰਕੇ ਸਾਨੂੰ ਈਸੀ ਵਾਲਾ ਕਨਸੈਪਟ ਦੇ ਵਿੱਚ ਜਾਣਾ ਪਿਆ।
ਜਾਣਾ ਪਿਆ, ਠੀਕ ਹੈ ਜੀ। ਸੋ ਇਹਦੇ ਵਿੱਚ ਤੁਹਾਨੂੰ ਕਿਵੇਂ ਪਤਾ ਲੱਗਦਾ ਹੈਗਾ ਕਿ ਸ਼ੈੱਡ ਦੇ ਅੰਦਰ ਟੈਂਪਰੇਚਰ ਕਿੰਨਾ ਹੈਗਾ ਜਾਂ ਕਿੰਨੇ ਟੈਂਪਰੇਚਰ ਦੀ ਲੋੜ ਹੈ, ਮੁਰਗੀਆਂ ਪਾਣੀ ਪੀ ਵੀ ਰਹੀਆਂ ਨੇ ਜਾਂ ਨਹੀਂ ਪੀ ਰਹੀਆਂ ਨੇ, ਉਹਦੇ ਲਈ ਤੁਹਾਡਾ ਕੀ ਪ੍ਰਬੰਧ ਹੁੰਦਾ ਫਿਰ?
ਉਹਦੇ 'ਚ ਇੱਕ ਆਈਡੀਅਲ ਟੈਂਪਰੇਚਰ ਹੈਗਾ ਕਿ ਇਹ ਬਰਡ ਅਠਾਈ ਡਿਗਰੀ ਸੈਲਸੀਅਸ ਦੇ ਉੱਪਰ ਕੰਫਰਟੇਬਲ ਰਹਿੰਦਾ ਹੈ।
ਜੀ।
ਉਹ ਪੈਨਲ ਨੂੰ, ਪੀਐਲਸੀ ਨੂੰ ਕਮਾਂਡ ਦਿੱਤੀ ਜਾਂਦੀ ਹੈ ਕਿ ਅਠਾਈ ਡਿਗਰੀ ਸੈਲਸੀਅਸ ਦੇ ਨੇ ਟੈਂਪਰੇਚਰ ਰੱਖਣਾ ਹੈ।
ਹੂੰ।
ਉਹ ਉਹਦੇ ਹਿਸਾਬ ਨਾਲ ਜੇ ਬਾਹਰ ਟੈਂਪਰੇਚਰ ਘਟ ਜਾਂਦਾ ਹੈ ਤਾਂ ਚਾਰ ਪੱਖੇ ਬੰਦ ਕਰਤੇ, ਬਾਹਰ ਟੈਂਪਰੇਚਰ ਵੱਧ ਗਿਆ ਤਾਂ ਚਲਾ ਤੇ, ਕੂਲਿੰਗ ਪੈਡ ਸਾਈਡ ਤੇ ਲੱਗੇ ਹੋਏ ਨੇ, ਤੇ ਇਸ ਤਰ੍ਹਾਂ ਟੈਂਪਰੇਚਰ ਨੂੰ ਕੰਟਰੋਲ ਕਰਦਾ ਹੈ। ਉਹਦੇ ਵਿੱਚ ਇੱਕ ਵੀ ਹੋਰ ਸਿਸਟਮ ਵੀ ਹੈਗਾ, ਕੱਲ੍ਹ ਨੂੰ ਸਾਡੇ ਮੰਨ ਲਓ ਜਿਹੜੀ ਫੈਨ ਦਾ ਵੈਂਟੀਲੇਸ਼ਨ ਸਿਸਟਮ ਹੈ ਕਲੈਪਸ ਹੋ ਜਾਂਦਾ, ਕੋਈ ਪ੍ਰੋਬਲਮ ਆਉਂਦੀ ਹੈ, ਸਾਡੇ ਕੋਲ ਮੋਬਾਈਲ ਦੇ ਉੱਪਰ ਉਹ ਸਿਸਟਮ ਨੇ ਪੰਜ ਨੰਬਰ ਦਿੱਤੇ ਹੋਏ ਨੇ, ਉਹਨਾਂ ਦੇ ਮੈਸੇਜ ਭੇਜੂਗਾ, ਤੁਹਾਡੀ ਫੀਡ ਦੇ ਵਿੱਚ ਫਾਲਟ ਆ ਗਿਆ ਹੈ, ਤੁਹਾਡਾ ਫੈਨ ਬੰਦ ਹੋ ਗਿਆ ਹੈ ਤੇ ਹਰ ਤੁਹਾਡੀ ਲਾਈਟ ਬੰਦ ਹੋ ਗਈ ਆ।
ਹੂੰ। ਜੀ। ਜੀ। ਜੀ।
ਉਹ ਆਟੋਮੈਟਿਕ ਸਾਨੂੰ ਕਮਾਂਡ ਦਿੰਦਾ। ਪਹਿਲਾਂ ਪਹਿਲੇ ਮੋਬਾਈਲ ਤੇ ਜਾਊਗਾ ਮੈਸੇਜ, ਮੈਨੇ ਨਹੀਂ ਚੱਕਿਆ ਦੂਸਰੇ ਮੋਬਾਈਲ ਤੇ ਜਾਊਗਾ, ਦੂਸਰੇ ਨਹੀਂ ਚੱਕਿਆ ਤੀਸਰੇ ਤੇ, ਉਹਨੇ ਮੈਸੇਜ ਭੇਜਦੇ ਰਹਿਣਾ ਜਦੋਂ ਤੱਕ ਤੁਸੀਂ ਉਹਨੂੰ ਕਮਾਂਡ ਨਹੀਂ ਦਿੰਦੇ ਕਿ ਮੈਨੇ ਤੇਰਾ ਮੈਸੇਜ ਰਿਸੀਵ ਕਰ ਲਿਆ।